ਮੈਂ ਬੰਬੇ ਗਿਆ, ਮੈਂ ਰਿਤਿਕ ਰੋਸ਼ਨ ਨੂੰ ਦੇਖਿਆ ਪਹਿਲੀ ਵਾਰ ਵੈਨਿਟੀ ਵੈਨ 'ਚ, ਫਰਾਹ ਖਾਨ ਸੀ। ਕਹਿੰਦੇ ਅਮਨ ਆ ਜਾ, ਅਮਨੀ ਕਹਿੰਦੇ ਸੀ ਮੈਨੂੰ, ਡਾਂਸ ਕਰਕੇ ਦਿਖਾ। ਤਾਂ ਮੈਂ ਚਨੇ ਦੇ ਖੇਤ ਕੇ ਸ਼ੁਰੂ ਹੋ ਜਾਣਾ ਹੈ।
ਹੂੰ।
ਮੈਂ ਛੋਟੇ ਹੁੰਦੇ ਹਿਊਮਿਲੇਟ ਹੁੰਦਾ ਰਿਹਾ। ਇੰਗਲਿਸ਼ ਸਹੀ ਬੋਲ ਰਿਹਾ ਮੈਂ? ਹਿਊਮਿਲੇਟ ਹੁੰਦਾ ਰਿਹਾ। ਕਿਵੇਂ? ਬੁੱਲੀ ਬੁੱਲੀ ਕਹਿ ਦਿੰਦੇ।
ਜ਼ਿਆਦਾ ਵਾ। ਹੂੰ।
ਮੈਂ ਛੋਟੇ ਹੁੰਦੇ ਬੁੱਲੀ ਹੁੰਦਾ ਰਿਹਾ ਨਾ, ਇਹ ਹਾਈਲਾਈਟ 'ਚ ਪਾ ਦਿਓ, ਇਹ ਵਧੀਆ ਸੀਰੀਅਸ ਬੋਲ ਦੇਣਾ। ਸਾਡੇ ਘਰੇ ਰਿਸ਼ਤੇਦਾਰ ਹੋਣੇ, ਕਹਿੰਦੇ ਅਮਨ ਆ ਜਾ, ਅਮਨੀ ਕਹਿੰਦੇ ਸੀ ਮੈਨੂੰ, ਡਾਂਸ ਕਰਕੇ ਦਿਖਾ। ਤਾਂ ਮੈਂ ਚਨੇ ਦੇ ਖੇਤ ਕੇ ਸ਼ੁਰੂ ਹੋ ਜਾਣਾ ਹੈ।
ਹੂੰ।
ਸੋ ਕਹਿੰਦੇ ਮੁੰਡਾ ਡਾਂਸ ਕਰਦਾ ਜੀ ਵਧੀਆ। ਅੱਛਾ, ਛੋਟੇ ਹੁੰਦੇ ਸੀਗੇ, ਉਹਨਾਂ ਨੂੰ ਲੱਗਦਾ ਸੀ ਵੀ ਛੋਟੇ ਹੁੰਦੇ ਠੀਕ ਆ ਜੇ ਤੂੰ ਕਰਦਾ ਨਾ, ਚੁੰਨੀ ਬੰਨ੍ਹ ਕੇ ਇੱਥੇ ਜਿੱਦਾਂ ਵੀ ਆ। ਥੋੜ੍ਹੇ ਜਿਹੇ ਵੱਡੇ ਹੋਏ, ਕਹਿੰਦੇ ਨਹੀਂ ਇਹ ਜੱਟਾਂ ਦਾ ਕੰਮ ਨਹੀਂ ਹੈਗਾ, ਇਹ ਕੰਜਰਖਾਨਾ ਵਾ ਨਾ।
ਹੂੰ।
ਮੈਂ ਕਿਹਾ ਉਦੋਂ ਤਾਂ ਮਨਾ ਨਹੀਂ ਕੀਤਾ, ਹੁਣ ਕਿਉਂ ਮਨਾ ਕਰ ਰਹੇ ਹੋ? ਸੋ ਕਹਿੰਦੇ ਨਹੀਂ ਉਦੋਂ ਤੂੰ ਬੱਚਾ ਸੀਗਾ, ਹੁਣ ਤੂੰ ਵੱਡਾ ਹੋ ਗਿਆ, ਹੁਣ ਅਮਨਦੀਪ ਸਿੰਘ ਨਾਮ ਆ ਤੇਰਾ, ਵੀ ਤੂੰ ਡਾਂਸ ਥੋੜ੍ਹੀ ਕਰੇਗਾ। ਫਿਰ ਡਾਂਸਿੰਗ ਇੱਦਾਂ ਸੀਗੀ ਕਿ ਮੈਂ ਥੋੜ੍ਹਾ ਜਿਹਾ ਨਾ ਟੀ ਵੀ ਤੋਂ ਦੇਖ ਕੇ ਕੈਪਚਰ ਕਰ ਲੈਂਦਾ ਸੀ। ਕਿਸੇ ਸ਼ਾਹਰੁਖ ਖਾਨ ਦਾ, ਰਿਤਿਕ ਦਾ ਡਾਂਸ ਆ, ਮੈਂ ਦੇਖਣਾ ਅਤੇ ਮੈਂ ਕਾਪੀ ਕਰ ਲੈਣਾ ਅਤੇ ਮੈਂ ਐਗਜ਼ੈਕਟਲੀ ਉੱਦਾਂ ਕਰ ਲੈਂਦਾ ਸੀਗਾ। ਸੋ ਇੱਦਾਂ ਕਰਕੇ ਮੈਂ ਕੁਝ ਸਟੇਟ ਲੈਵਲ ਕੰਪੀਟੀਸ਼ਨ ਕੀਤੇ, ਫਿਰ ਮੈਂ ਨੈਸ਼ਨਲ ਲੈਵਲ ਕੀਤਾ। ਮੈਂ ਦੋ ਹਜ਼ਾਰ ਦਸ ਵਿੱਚ ਐਮ ਐਚ ਵਨ ਦਾ ਸ਼ੋਅ ਸੀ, ਮਿਊਜ਼ਿਕ ਚੈਨਲ ਆ, ਮੈਂ ਵਿਨ ਕਰ ਲਿਆ। ਉਹ ਬਾਰਾਂ ਐਪੀਸੋਡ ਆਏ ਸੀਗੇ। ਉਦੋਂ ਇੰਟਰਨੈਟ ਨਹੀਂ ਹੁੰਦਾ ਸੀਗਾ, ਉਦੋਂ ਫੇਸਬੁੱਕ ਵੀ ਹਜੇ ਸ਼ੁਰੂ ਹੋਣਾ ਸੀ, ਔਰਕੁਟ ਹੁੰਦਾ ਸੀ, ਮਤਲਬ ਉਦੋਂ ਤੁਸੀਂ ਟੀ ਵੀ 'ਚ ਹੀ ਦੇਖ ਸਕਦੇ ਸੀ। ਸੋ ਉਸ ਤੋਂ ਬਾਅਦ ਇਹ ਹੋਇਆ ਕਿ ਫਿਰ ਫਾਦਰ ਸਾਹਿਬ ਨੂੰ ਲੱਗਿਆ ਕਿ ਯਾਰ ਅੱਛਾ ਤੂੰ ਜਿੱਤ ਕੇ ਆਇਆ। ਮੈਂ ਕਿਹਾ ਹਾਂਜੀ। ਕੀ ਮਿਲਿਆ ਉੱਥੋਂ? ਕਿਹਾ ਟਰੋਫੀ ਮਿਲੀ ਇੱਦਾਂ ਦਾ ਕਰਕੇ, ਅੱਗੇ ਹੋਰ ਕੰਮ ਮਿਲੂ।
ਹੂੰ।
ਤੋ ਮੈਨੂੰ ਮੈਨੀਪੂਲੇਟ ਕਰਨ ਲਈ ਜਾਂ ਉਹਨਾਂ ਨੂੰ ਮੈਨੂੰ ਲੱਗੇ ਚਾਰ ਕੁ ਸਾਲ ਵੀ ਆਹ ਚੀਜ਼ ਵਧੀਆ ਉੱਦਾਂ ਕਰਕੇ। ਸੋ ਡਾਂਸਿੰਗ 'ਚ ਉਸ ਤੋਂ ਬਾਅਦ ਮੈਂ ਚਲਾ ਗਿਆ। ਮੈਂ ਫਾਸਟ ਫੋਰਵਰਡ ਦੱਸਦਾ ਕਿ ਮੈਂ ਇੱਕ ਬੰਬੇ ਸ਼ੋਅ ਕੀਤਾ ਸੀ, ਜਸਟ ਡਾਂਸ ਦੋ ਹਜ਼ਾਰ ਗਿਆਰਾਂ, ਉਹ ਵਰਲਡ ਦਾ ਸ਼ੋਅ ਸੀਗਾ। ਉਦੋਂ ਮੇਰਾ ਝਾਕਾ ਖੁੱਲ੍ਹਿਆ ਕਿਉਂਕਿ ਉੱਥੋਂ ਕੰਟੈਸਟੈਂਟ ਲੰਡਨ ਤੋਂ ਵੀ ਸੀ, ਯੂਰਪ ਤੋਂ ਇੱਧਰੋਂ ਹੋ ਗਏ ਸਾਰੇ, ਅਮਰੀਕਾ ਤੋਂ ਸੀ, ਸਲੋਵੀਨੀਆ ਤੋਂ ਸੀ, ਜਾਪਾਨ ਤੋਂ ਸੀ, ਫਿਰ ਇੰਡੀਆ ਦੇ ਅਲੱਗ-ਅਲੱਗ ਸਟੇਟਸ ਤੋਂ ਸੀਗੇ।
ਹੂੰ।
ਸੋ ਉੱਥੇ ਜਾ ਕੇ ਮੈਂ ਦੇਖਿਆ ਵੀ ਅੱਛਾ ਇੰਨੇ ਲੋਕ ਨੇ, ਵੀ ਅਲੱਗ-ਅਲੱਗ ਡਾਂਸ ਫੋਰਮ ਆ।
ਹੂੰ।
ਮੈਂ ਕਰਦਾ ਹੁੰਦਾ ਸੀ ਬਾਲੀਵੁੱਡ, ਮੇਰੇ ਐਕਸਪ੍ਰੈਸ਼ਨ ਵਧੀਆ ਹੁੰਦੇ। ਮੈਂ ਫਰੀ ਸਟਾਈਲ, ਲੌਕਿੰਗ, ਪੋਪਿੰਗ, ਕੁਛ ਮਤਲਬ ਇੱਦਾਂ ਕੁਛ ਚੀਜ਼ਾਂ ਕਰਨੀਆਂ ਨਾ, ਜਿੱਦਾਂ ਹੁਣ ਮੈਂ ਇੱਥੇ ਤੱਕ ਹੀ ਮਤਲਬ ਮੈਂ ਪੋਪ ਮੈਨੂੰ ਤਾਂ ਕੀ ਹੁਣ ਡਾਂਸ ਤਾਂ ਨਿਕਲਣਾ ਹੀ ਨਹੀਂ ਕਦੇ ਜ਼ਿੰਦਗੀ 'ਚੋਂ।
ਯਾਦ ਆ।
ਮਤਲਬ ਮੇਰਾ ਇੱਕ ਸਟੈਪ ਸੀਗਾ, ਮੈਂ ਰਿੰਗਦਾ ਹੁੰਦਾ ਸੀਗਾ, ਮੈਨੂੰ ਯਾਦ ਆ, ਮੈਂ ਇੱਥੇ ਮੈਂ ਕਰ ਨਹੀਂ ਸਕਦਾ, ਮੇਰੀ ਦੇਖ ਲਿਓ ਕਲਿੱਪ ਜਾ ਕੇ।
ਵੀ ਕਰਕੇ ਵਿਖਾਓ।
ਸੋ ਇੱਦਾਂ ਕਰਕੇ ਨਾ ਮੈਂ ਬੰਬੇ ਗਿਆ, ਮੈਂ ਰਿਤਿਕ ਰੋਸ਼ਨ ਨੂੰ ਦੇਖਿਆ ਪਹਿਲੀ ਵਾਰ ਵੈਨਿਟੀ ਵੈਨ 'ਚ, ਫਰਾਹ ਖਾਨ ਸੀ। ਮੈਂ ਉਦੋਂ ਇੱਕੀ ਦਾ ਸੀਗਾ, ਹਾਂ ਵੀਹ ਇਕੱਕੀ ਦਾ।
ਹੂੰ।
ਮੈਂ ਨਾ ਬਹੁਤ ਸਾਇਲੈਂਟ ਸੀਗਾ। ਇੱਕ ਤਾਂ ਪਹਿਲਾਂ ਹੀ ਐਨੇ ਕਮਿਊਨੀਕੇਟ ਕਮਿਊਨੀਕੇਟ ਕਰਨ ਦੇ ਸਕਿੱਲਸ ਨਹੀਂ ਸੀ। ਜਿਸ ਏਰੀਆ 'ਚੋਂ ਆਇਆ ਸੀ ਉੱਥੇ ਪੰਜਾਬੀ ਚੱਲਦੀ ਸੀ, ਉਹ ਵੀ ਟੁੱਟੀ ਫੁੱਟੀ ਪੰਜਾਬੀ ਸੀ ਮੇਰੀ ਨਾ, ਅੱਧੀ ਬੋਲਦੇ ਸੀ ਲੁਧਿਆਣਵੀ ਅਸੀਂ ਨਾ, ਗੱਲ ਕੋਈ ਕਰਨੀ ਪੂਰੀ ਵੀ ਨਹੀਂ ਕਰਨੀ। ਉੱਥੇ ਜਾ ਰਹੇ ਹਾਂ ਅਤੇ ਉੱਥੇ ਹਾਈ ਫਾਈ ਸਾਰੇ ਆਏ ਹੋਏ, ਮੈਂ ਵਿੱਚ ਐਡਜਸਟ ਨਹੀਂ ਹੋ ਪਾਇਆ। ਪਹਿਲਾਂ ਮੈਂ ਦੇਖੀ ਜਾਵਾਂ, ਜਿੱਦਾਂ ਹੁੰਦਾ ਨਹੀਂ ਵੀ ਤੁਸੀਂ ਇੱਕ ਇੱਕਦਮ ਕਿਸੇ ਬਿਜ਼ਨਸ ਹੈਗੇ ਜਾ ਕੇ, ਬਟ ਮੈਨੂੰ ਆਪਣੀ ਪਰਫੋਰਮੈਂਸ 'ਤੇ ਵਿਸ਼ਵਾਸ ਸੀ ਵੀ ਮੈਂ ਜੋ ਕਰੂੰਗਾ ਪਰਫੋਰਮ ਅੱਛਾ ਕਰੂੰਗਾ। ਫਿਰ ਮੈਂ ਉਹਦੇ ਫੋਰ ਐਪੀਸੋਡ ਕੀਤੇ, ਬਟ ਮੈਂ ਸਿੱਖ ਕੇ ਬਹੁਤ ਕੁਛ ਆਇਆ। ਕੁਛ ਸੁਪਨੇ ਨਾ ਵੱਡੇ ਕਰ ਲਏ ਮੈਂ ਆਪਣੇ, ਜਿਹੜੇ ਹੁਣ ਮੇਰੇ ਏਰੀਆ 'ਚ ਫਿੱਟ ਨਹੀਂ ਹੋ ਰਹੇ ਸੀ ਘਰੇ, ਬਈ ਯਾਰ ਤੂੰ ਐਡਾ ਵੱਡਾ ਸੁਪਨਾ ਕਿਵੇਂ ਦੇਖ ਸਕਦਾ।
ਹੂੰ, ਹੂੰ।
ਅਤੇ ਪਰ ਫਾਦਰ ਸਾਹਿਬ ਨੂੰ ਹੋ ਗਿਆ ਸੀ ਯਾਰ ਇੱਥੇ ਤੱਕ ਪਹੁੰਚ ਗਿਆ, ਅੱਗੇ ਵੀ ਕੁਛ ਕਰ ਸਕਦਾ ਹੈ।
ਹੂੰ।
ਫਿਰ ਉਹਨਾਂ ਨੇ ਸਪੋਰਟ ਕਰਨਾ ਸ਼ੁਰੂ ਕਰ ਦਿੱਤਾ। ਸੋ ਡਾਂਸਿੰਗ ਫਿਰ ਮੈਂ ਡੇਢ ਕੁ ਸਾਲ ਅਕੈਡਮੀ ਚਲਾਈ। ਉਦੋਂ ਨਾ ਮੈਨੂੰ ਫੇਮ ਮਿਲਿਆ ਸੀ ਥੋੜ੍ਹਾ ਜਿਹਾ ਟੀ ਵੀ ਤੋਂ, ਬਈ ਮੁੰਡਾ ਸਾਡਾ ਏਰੀਆ ਦਾ ਸਟਾਰ ਪਲੱਸ 'ਤੇ ਜਾ ਕੇ ਆਇਆ, ਵਧੀਆ। ਮੈਨੂੰ ਰੇਲਵੇ ਸਟੇਸ਼ਨ ਤੋਂ ਹਾਰ ਹੂਰ ਪਾਏ, ਉਹ ਵੀ ਮੈਂ ਐਕਸਪੀਰੀਅੰਸ ਕੀਤਾ ਨਾ, ਉਹ ਗੱਡੀਆਂ ਗੁੱਡੀਆਂ 'ਤੇ ਪੋਸਟਰ ਲਾ ਕੇ ਆਪ ਹੀ ਨਾ ਘੁੰਮੀ ਜਾਓ ਇੱਧਰ ਵੀ।
ਹੂੰ।
ਮੈਨੂੰ ਲੱਗਿਆ ਕਿ ਹੁਣ ਫੇਮ ਆ ਗਿਆ, ਹੁਣ ਮੇਰੀ ਕਾਰੋਬਾਰ ਸੈੱਟ ਹੋ ਜਾਊਗਾ ਨਾ। ਸੋ ਉਸ ਤੋਂ ਬਾਅਦ ਮੈਂ ਡੇਢ ਸਾਲ ਅਕੈਡਮੀ ਚਲਾਈ, ਜਿੱਥੇ ਮੈਂ ਦੋ ਢਾਈ ਲੱਖ ਰੁਪਏ ਇਕੱਠਾ ਕੀਤਾ।
ਹੂੰ।
ਫਿਰ ਮੈਂ ਕਿਹਾ ਬੰਬੇ ਚੱਲਦਾ ਮੈਂ। ਹਾਂ, ਮੇਰੀ ਨਾਲ ਸਟੱਡੀ ਕੰਪਲੀਟ ਹੋ ਗਈ ਸੀ, ਮੈਂ ਬੀ ਐਸ ਸੀ ਸਟੂਡੈਂਟ ਰਿਹਾ, S C D government college ਲੁਧਿਆਣੇ ਤੋਂ ਕੀਤੀ ਮੈਂ।
ਠੀਕ ਹੈ।
ਸੋ ਉਸ ਤੋਂ ਬਾਅਦ ਮੈਂ ਢਾਈ ਲੱਖ ਰੁਪਏ ਲੈ ਕੇ ਚਲਾ ਗਿਆ ਬੰਬੇ। ਸਮਝਣ ਨੂੰ ਤੁਹਾਨੂੰ ਨਾ ਛੇ ਮਹੀਨੇ ਲੱਗਦੇ, ਐਡਾ ਵੱਡਾ ਬੰਬੇ ਆ ਵੀ ਬਹੁਤ।
ਲੋ
ਸਟਾਰਟਿੰਗ 'ਚ ਮੈਨੂੰ ਲੱਗਿਆ ਕਿ ਰੂਡ ਨੇ। ਜਿੱਦਾਂ ਮੈਨੂੰ ਕੁੜੀ ਨੇ ਕਿਸੇ ਕਿਹਾ, ਤੂੰ ਇਧਰ ਆਇਆ, ਤੂੰ ਇਧਰ ਬੈਠਣਾ।
ਹੂੰ।
ਮੈਂ ਕਿਹਾ ਯਾਰ ਮੈਂ ਤੁਹਾਨੂੰ ਹਾਂਜੀ ਹਾਂਜੀ ਕਹਿ ਕੇ ਗੱਲ ਕਰੀ ਜਾਂਦਾ, ਤੁਸੀਂ ਤੂੰ ਤੂੰ ਤੇ ਇਧਰ ਐਸੇ ਹੀ ਚਲਤਾ ਹੈ ਕਹਿੰਦੀ।
ਹੂੰ।
ਫਿਰ ਮੈਨੂੰ ਸਮਝ ਆਇਆ ਕਿ ਉਹ ਡਿਸਰਿਸਪੈਕਟ ਨਹੀਂ ਕਰ ਰਹੇ, ਉਹਨਾਂ ਦੀ ਲੈਂਗੁਏਜ ਹੀ ਇੱਦਾਂ ਬਈ ਉਹ ਫਰੈਂਡਲੀ ਨੇ ਥੋੜ੍ਹੇ ਜਿਹੇ, ਤਾਂ ਕੋਈ ਵੱਡੇ ਛੋਟੇ ਨਹੀਂ ਦੇਖਦੇ ਤੇ ਨਾਮ ਤੋਂ ਬੁਲਾਉਂਦੇ ਨੇ।
ਹੂੰ।
ਮੈਂ ਜੀ ਜੀ ਕਰਦਾ ਹੀ ਸਾਰਿਆਂ ਨੂੰ, ਪੋਡਕਾਸਟ ਵੀ ਮੈਂ ਜੀ ਜੀ ਕਰਦਾ ਰਹਿੰਦਾ।
ਜੀ। <chuckles>
ਸੋ ਮੈਮ ਉੱਥੇ ਮੈਂ ਬੈਕਗਰਾਉਂਡ ਡਾਂਸਿੰਗ ਕੀਤੀ, ਜਿੱਥੋਂ ਇਨਕਮ ਵੀ ਚਾਹੀਦੀ ਸੀਗੀ। ਆਡੀਸ਼ਨਸ ਕਰਨੇ ਡੇਲੀ, ਤੇ ਕੁਛ ਆਡੀਸ਼ਨਸ 'ਚ ਕਾਲ ਆ ਜਾਣਾ। ਫਿਰ ਵਨ ਡੇ ਟੂ ਡੇ ਕੀਤੇ ਕ੍ਰਾਈਮ ਪੈਟਰੋਲ, ਸਾਵਧਾਨ ਇੰਡੀਆ। ਉੱਥੋਂ ਐਕਸਪੀਰੀਅੰਸ ਮਿਲਿਆ ਕਿ ਅੱਛਾ ਐਕਟ ਕਿਵੇਂ ਕਰਦੇ ਆ ਇੰਨੇ ਲੋਕਾਂ 'ਚ। ਸੋ ਰੋਜ਼ ਨਵਾਂ ਕਰੈਕਟਰ ਹੋਣਾ ਵੀ ਅੱਜ ਆਹ ਕਰੈਕਟਰ ਆ, ਅੱਛਾ ਅੱਜ ਮੈਂ ਕਾਲਜ ਬॉय ਬਣਿਆ, ਅੱਜ ਮੇਰਾ ਮੁਸਲਿਮ ਕਰੈਕਟਰ ਆ। ਮੇਰੀਆਂ ਅੱਖਾਂ ਕਰਕੇ ਮੈਨੂੰ ਜ਼ਿਆਦਾ ਕਿਰਦਾਰ ਉਹ ਮਿਲਦੇ ਹੁੰਦੇ ਸੀਗੇ ਮੁਸਲਿਮ ਕਰੈਕਟਰ। ਪਤਾ ਨਹੀਂ ਮੈਨੂੰ ਕਾਸਟ ਹੀ ਉਹ ਕਰ ਲੈਂਦੇ ਸੀ ਵੀ ਕੁੜਤਾ ਪਜਾਮਾ ਪਵਾ ਕੇ, ਅੱਖਾਂ ਮੇਰੀਆਂ ਥੋੜ੍ਹੀਆਂ ਕਾਲੀਆਂ ਜਿਹੀਆਂ, ਤਾਂ ਉਹ ਕਹਿੰਦੇ ਸੀ ਇਹਨੂੰ। ਮੈਂ ਜਦੋਂ ਕੋਈ ਆਡੀਸ਼ਨ ਹੁੰਦਾ ਸੀ ਨਾ ਮੁਸਲਿਮ ਕਰੈਕਟਰ, ਮੈਂ ਆਡੀਸ਼ਨ ਦਿੰਦਾ ਸੀ, ਮੈਨੂੰ ਪਤਾ ਹੁੰਦਾ ਸੀ ਮੈਂ ਸਿਲੈਕਟ ਹੋ ਜਾਣਾ। ਹਾਂ, ਮਤਲਬ ਮੇਕਅਪ ਉੱਦਾਂ ਟੱਚਅਪ ਦਿੰਦੇ ਸੀਗੇ।
ਹਾਂ।
ਸੋ ਉਹ ਵੀ ਐਕਸਪੀਰੀਅੰਸ ਉਹਨਾਂ ਨੂੰ ਮੈਮਰੀਜ਼ ਯਾਦ ਆ ਰਹੀਆਂ। ਸੋ ਉਹ ਮੈਂ ਚਾਰ ਸਾਲ ਬੰਬੇ ਰਿਹਾ, ਹੁਣ ਉਹਦੇ ਵਿੱਚ ਐਕਟਿੰਗ ਵੀ ਕੀਤੀ ਤੇ ਪਾਰਟ ਟਾਈਮ ਮੈਂ ਐਡੀਟਿੰਗ ਸਿੱਖ ਲਈ ਉਦੋਂ ਵੀ। ਉੱਥੇ ਨਾ ਜਿਹੜੇ ਸੀਰੀਅਲ ਐਡਿਟ ਹੁੰਦੇ ਆ, ਤੁਸੀਂ ਇੱਕ ਸਟੂਡੀਓ ਬੁੱਕ ਕਰਦੇ ਹੋ ਇੱਕ ਘੰਟੇ ਲਈ, ਉੱਥੇ ਤੁਸੀਂ ਐਡੀਟਿੰਗ ਵਗੈਰਾ ਕਰਦੇ ਹੋ। ਸੋ ਇੱਦਾਂ ਦਾ ਕਰਕੇ ਮੈਂ ਦੋ ਹਜ਼ਾਰ ਅਠਾਰਾਂ ਤੱਕ ਇਹ ਕਰਦਾ ਰਿਹਾ। ਫਿਰ ਮੈਨੂੰ ਲੱਗਿਆ ਕਿ ਨਹੀਂ ਯਾਰ ਬਈ, ਕਿਉਂਕਿ ਜਦੋਂ ਆਡੀਸ਼ਨ ਲਾਈਨ 'ਚ ਲੱਗਿਆ ਹੁੰਦਾ ਸੀ ਨਾ, ਕੋਈ ਬੀ ਐਮ ਡਬਲਿਊ ਤੋਂ ਉਤਰਦਾ ਸੀ, ਕੋਈ ਮਰਸੀਡੀਜ਼ ਤੋਂ।
ਹੂੰ।
ਗੱਲ ਅਮੀਰੀ ਦੀ ਨਹੀਂ ਹੈਗੀ, ਗੱਲ ਸੀਗੀ ਉਹ ਟੈਲੈਂਟਡ ਵੀ ਓਨੇ ਹੁੰਦੇ ਸੀਗੇ।
ਹੂੰ।
ਆਪਾਂ ਕਿਸੇ ਉਹ ਲਾਈਨ 'ਚ ਐ ਨਹੀਂ ਕਹਿ ਸਕਦੇ ਸੀ ਮੈਂ ਜ਼ਿਆਦਾ ਟੈਲੈਂਟਡ ਆ। ਉਹ ਜਿੰਨੇ ਸੌ ਜਣਾ ਖੜ੍ਹਾ ਹੁੰਦਾ ਸੀ, ਸੌ ਦਾ ਸੌ ਟੈਲੈਂਟਡ ਹੁੰਦਾ ਸੀ। ਮੈਂ ਕਿਹਾ ਯਾਰ ਇੱਥੇ ਤਾਂ ਸਾਰੇ ਟੈਲੈਂਟਡ ਨੇ, ਮਤਲਬ ਇੱਥੇ ਟੈਲੈਂਟ ਨਹੀਂ ਕੰਮ ਹੋਣਾ। ਜਾਂ ਤਾਂ ਤੁਹਾਡੇ ਕੋਲ ਐਨੀ ਸਮਾਰਟਨੈਸ ਹੋਵੇ, ਤੁਸੀਂ ਕੰਟੈਕਟਸ ਬਣਾਓ, ਕਰਨ ਜੋਹਰ ਨੂੰ ਮਿਲੋ ਜਾ ਕੇ, ਹਾਂਜੀ ਗੁੱਡ ਮਾਰਨਿੰਗ ਸਰ। ਜਿਹੜੇ ਐਡਵਰਟੀਜ਼ਮੈਂਟ ਵਾਲੇ ਹੁੰਦੇ ਆ ਉਹ ਕਲੀਨ ਲੁੱਕ ਮੰਗਦੇ ਨੇ, ਲੇਕਿਨ ਜਦੋਂ ਦਾੜ੍ਹੀ ਰੱਖਦੇ ਸੀ ਨਾ ਪਹਿਲਾਂ, ਬਈ ਕੀ ਤੂੰ ਨੈਗੇਟਿਵ ਕਰੈਕਟਰ ਕਰਨਾ ਜਾਂ ਬਿਮਾਰ ਹੈ ਜਾਂ ਸ਼ੇਵ ਕਰਵਾ ਕੇ ਆ, ਪਹਿਲਾਂ ਇਹ ਚੱਲਦਾ ਹੁੰਦਾ ਸੀ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ 'ਚ।
ਓਕੇ। ਹੂੰ।
ਮੈਨੂੰ ਇੱਕ ਕਿੱਸਾ ਯਾਦ ਆ, ਮੈਂ ਇੱਕ ਆਡੀਸ਼ਨ ਦਿੱਤਾ ਸੀ, ਮੈਂ ਬੜਾ ਪਰੇਸ਼ਾਨ ਜਿਹਾ ਚੱਲ ਰਿਹਾ ਸੀ ਵੀ ਰੈਂਟ ਵੀ ਨਹੀਂ ਪੇ ਹੋ ਰਿਹਾ, ਘਰੇ ਵੀ ਪੈਸੇ ਨਹੀਂ ਭੇਜੇ ਜਾ ਰਹੇ। ਸਟਾਰਟਿੰਗ 'ਚ ਤਾਂ ਮੇਰੇ ਕੋਲ ਚੌਲ ਸੀਗਾ, ਚੌਲ ਹੁੰਦਾ ਜਿਹੜਾ ਨਾ ਉਹ ਉੱਪਰ ਟੀਨ ਪਾਈ ਹੁੰਦੀ ਆ, ਸਟਾਰਟਿੰਗ 'ਚ। ਪਰ ਨਾ ਹੁਣ ਮੈਂ ਸੋਚਦਾ ਬਈ ਉਦੋਂ ਸਟਰਗਲ ਨਹੀਂ ਲੱਗਦਾ ਹੁੰਦਾ ਸੀ, ਉਦੋਂ ਲੱਗਦਾ ਹੁੰਦਾ ਸੀ ਇਹ ਵੀ ਬਹੁਤ ਆ ਵਧੀਆ, ਮਤਲਬ ਕਦੇ ਐਂ ਗਿਲਟ ਨਹੀਂ ਫੀਲ ਹੋਇਆ ਮੈਂ ਕਿੱਥੇ ਸੁੱਤਾ ਵਾਂ।
ਹੂੰ
ਉਦੋਂ ਲੱਗਦਾ ਸੀ ਜਗ੍ਹਾ ਹੈਗੀ ਆ ਬੰਬੇ। ਹੁਣ ਜੇ ਮੈਂ ਸੋਚਦਾ ਯਾਰ ਉਹ ਹਾਰਡ ਟਾਈਮ ਸੀਗਾ ਜਿਹੜਾ ਇੰਜੋਇਮੈਂਟ 'ਚ ਹੀ ਕੱਢਤਾ। ਸੋ ਕਈਆਂ ਨੂੰ ਲੱਗਦਾ ਹੁੰਦਾ ਨਾ ਵੀ ਸਟਰਗਲ, ਮੈਨੂੰ ਸਟਰਗਲ ਨਹੀਂ ਲੱਗਿਆ ਕਦੇ। ਮੈਨੂੰ ਹਮੇਸ਼ਾ ਕਿਉਂਕਿ ਇੰਨੀ ਛੋਟੀ ਜਗ੍ਹਾ ਤੋਂ ਉੱਠ ਕੇ ਤੁਹਾਨੂੰ ਉੱਥੇ ਘਰ ਮਿਲ ਲਿਆ, ਉਹੀ ਬਹੁਤ ਆ।
ਹੂੰ
ਸੋ ਨੌਂ ਹਜ਼ਾਰ ਰੈਂਟ ਸੀ ਮਹਾੜਾ, ਮਹਾੜਾ ਚਾਰ ਬੰਗਲੋ ਦੇ ਨੇੜੇ ਆ ਜਿਹੜੇ ਉੱਥੇ ਰਹਿੰਦੇ ਨੇ। ਸੋ ਜਦੋਂ ਦੀ ਮੈਂ ਕਿੱਸਾ ਦੱਸਣ ਲੱਗਾ ਉਦੋਂ ਸਤਾਈ ਹਜ਼ਾਰ ਰੈਂਟ ਹੁੰਦਾ ਸੀ, ਕ੍ਰਿਸ਼ਨਾ ਡੀ ਐਨ ਨਗਰ ਰਹਿੰਦਾ ਹੁੰਦਾ ਸੀ ਮੈਂ ਉਦੋਂ। ਸੋ ਉਦੋਂ ਇੱਕ ਆਡੀਸ਼ਨ ਦਿੱਤਾ ਮੈਂ, ਕਹਿੰਦੇ ਪੁਲਿਸ ਇੰਸਪੈਕਟਰ ਦਾ ਹੈਗਾ। ਮੈਂ ਆਡੀਸ਼ਨ ਦਿੱਤਾ, ਵਧੀਆ ਗਿਆ ਉਹ ਮੇਰਾ, ਠੀਕ ਹੈ। ਕਹਿੰਦੇ ਵੀ ਥੋੜ੍ਹੀ ਮੁੱਛਾਂ ਇੱਥੋਂ ਟ੍ਰਿਮ ਕਰਕੇ ਇੱਦਾਂ ਦਾ ਕਰਕੇ ਵੀ ਆਹ ਕੋਸਟਿਊਮ ਲੈ ਕੇ ਆ ਜਿਓ, ਵੀ ਤੁਹਾਡਾ ਇੰਨੀ ਇੰਨੀ ਪੇਮੈਂਟ ਹੈਗੀ ਆ, ਥ੍ਰੀ ਡੇਜ਼ ਦਾ ਸ਼ੂਟ ਆ, ਅੱਠ ਹਜ਼ਾਰ ਪਰ ਡੇ ਹੈਗਾ। ਮੈਂ ਕਿਹਾ ਚੱਲ ਠੀਕ ਆ, ਅੱਠ ਅੱਠ ਸੋਲਾਂ ਵੀ ਚੌਵੀ ਕੁ ਹਜ਼ਾਰ ਦਾ ਮਿਲ ਗਿਆ, ਠੀਕ ਹੈ।
ਹੂੰ
ਫਿਰ ਉਹ ਗਿਆ ਉੱਥੇ, ਮੈਂ ਕਹਿੰਦੇ ਨਹੀਂ ਆਪਕਾ ਕਰੈਕਟਰ ਚੇਂਜ ਹੋ ਗਿਆ, ਆਪ ਹਵਲਦਾਰ ਬਣੋਗੇ। ਤੇ ਉਹ ਮੈਨੂੰ ਉਹ ਹਵਲਦਾਰ, ਗੱਲ ਉਹ ਨਹੀਂ, ਹਵਲਦਾਰ ਦੀ ਵੀ ਇੱਕ ਰਿਸਪੈਕਟ ਹੁੰਦੀ ਆ, ਬਟ ਮੈਨੂੰ ਐ ਸੀ ਕਿ ਮੈਨੂੰ ਡਾਇਲੋਗਸ ਮਿਲਣਗੇ, ਮੈਨੂੰ ਹਵਲਦਾਰ ਬਣਾ ਦੇ। ਤੇ ਉਹ ਮੈਂ ਫਿਰ ਹਵਲਦਾਰ ਨਾ ਸੋਟੀ ਫੜ ਕੇ ਖੜਾ ਉੱਥੇ, ਤੇ ਉਸ ਦਿਨ ਮੈਂ ਥੋੜ੍ਹਾ ਜਿਹਾ ਰੋਇਆ ਸੀ। ਵੀਕ ਪੇਮੈਂਟ 'ਚ ਵੀ ਆਇਆ ਉਹ ਪਿੱਛੇ, ਮਤਲਬ ਤੁਹਾਡਾ ਕੋਈ ਕਰੈਕਟਰ ਨਹੀਂ, ਤੁਸੀਂ ਬਸ ਇੱਕ ਭੀੜ 'ਚ ਖੜ੍ਹ ਗਏ ਹੋ ਜਾ ਕੇ। ਸੋ ਮੈਨੂੰ ਉਦੋਂ ਲੱਗਿਆ ਯਾਰ ਵੀ ਯਾਰ ਤੂੰ ਕਿੱਥੇ ਫਿਰਦਾ ਪਿਆ ਨਾ, ਕਿਹੜੀ ਜਗ੍ਹਾ 'ਤੇ ਤੂੰ ਉੱਤਰ ਕੇ ਬੰਬੇ ਇੱਕ ਕੋਨੇ 'ਚ ਕਿੱਥੇ ਖੜ੍ਹਾ ਤੂੰ, ਆਸਮਾਨ ਵੱਲ ਦੇਖਾਂ ਮੈਂ ਵੀ ਕੌਣ ਆ ਮੈਂ, ਕੋਈ ਕਿਰਦਾਰ ਨਹੀਂ ਹੈਗਾ ਮੇਰਾ, ਕੋਈ ਕੁਛ ਨਹੀਂ ਹੈਗਾ, ਮੈਨੂੰ ਕੋਈ ਜਾਣਦਾ ਨਹੀਂ, ਮੈਨੂੰ ਪਤਾ ਨਹੀਂ ਅੱਗੇ ਕੀ ਹੋਣਾ। ਸੋ ਉੱਥੇ ਮੈਂ ਬੜਾ ਵੀਕ ਫੀਲ ਕੀਤਾ। ਘਰਦਿਆਂ ਨੂੰ ਦੱਸ ਨਹੀਂ ਸਕਦੇ ਵੀ ਯਾਰ ਉਹ ਮੁੰਡਾ ਉੱਥੇ ਖੜ੍ਹਾ, ਉਹਨੇ ਰਾਤ ਨੂੰ ਟ੍ਰੇਨ ਤੋਂ ਦੋ ਵਜੇ ਪਹੁੰਚਣਾ, ਫਿਰ ਬਣਾਉਣਾ, ਫਿਰ ਉੱਠ ਕੇ ਜਾਣਾ।
ਹੂੰ
ਸੋ ਉਹ ਉਹ ਮੇਰੇ ਕੋਲ ਫੋਟੋ ਹੈਗੀ ਆ, ਮੈਂ ਹਜੇ ਵੀ ਦੇਖਦਾ ਹੁੰਦਾ ਉਹਨੂੰ। ਸੋ ਉਹ ਸੀਗਾ ਕਿੱਸਾ। ਉਸ ਤੋਂ ਬਾਅਦ ਇੱਦਾਂ ਦੇ ਨਾ ਬਹੁਤ ਚੀਜ਼ਾਂ ਹੋਈਆਂ ਨੇ।
ਯਾ
ਕਿਸੇ ਦੀ ਜ਼ਿੰਦਗੀ 'ਚ ਇੱਕ ਦੋ ਚੀਜ਼ਾਂ ਹੁੰਦੀਆਂ ਨਾ ਉਹਦੇ ਕੋਲ ਦੱਸਣ ਨੂੰ ਹੁੰਦਾ, ਇਹੋ ਜਿਹੇ ਬਹੁਤ ਚੈਪਟਰਸ ਹੋਏ ਨੇ। ਫਿਰ ਤਾਂ ਤੁਸੀਂ ਢੀਠ ਹੋ ਜਾਂਦੇ ਹੋ ਵੀ ਤੁਹਾਨੂੰ ਕੋਈ ਵੀ ਇੱਦਾਂ ਦੀ ਚੀਜ਼ ਉਹ ਨਹੀਂ ਲੱਗਦੀ, ਕੋਈ ਦੁੱਖ ਤੁਹਾਨੂੰ ਦੁਖਦਾ, ਤੁਹਾਨੂੰ ਐਂ ਲੱਗਦਾ ਯਾਰ ਗਰੋਥ ਹੋ ਰਹੀ ਹੈ ਨਾ ਹੌਲੀ ਹੌਲੀ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਸੋ ਉਹ ਚੀਜ਼ ਨੇ ਸਟਰੋਂਗ ਬਣਾਇਆ।
ਬੌ
ਵਾਪਸੀ ਇੱਦਾਂ ਹੁੰਦੀ ਹੈ ਕਿ ਮੇਰਾ ਥੋੜ੍ਹਾ ਬਹੁਤ ਸਰਕਲ ਚੱਲਣ ਲੱਗ ਗਿਆ ਸੀ, ਆਈ ਚਲਾਈ ਜਿਹਨੂੰ ਕਹਿੰਦੇ ਆ, ਕਿ ਐਕਸਪੈਂਸ ਨਿਕਲ ਲਏ ਨੇ, ਕੰਮ ਵੀ ਹੈਗਾ।
ਹੂੰ ਹੂੰ
ਹਰ ਵਾਰ ਮਤਲਬ ਛੇ ਕੁ ਮਹੀਨੇ 'ਚ ਇੱਕ ਓਪਰਚੁਨਿਟੀ ਮਿਲਦੀ ਆ ਕਿ ਕਦੇ ਸ਼ਾਹਿਦ ਨੂੰ ਡਾਂਸ ਸਿਖਾਉਣ ਨੂੰ ਮਿਲ ਲਿਆ ਜਾਂ ਕਿਸੇ ਵਧੀਆ ਐਕਟਰ ਨੂੰ ਮਿਲ ਗਿਆ ਡਾਂਸ। ਤਾਂ ਇੱਦਾਂ ਸੀਗਾ ਕਿ ਯਾਰ ਗਰੋਥ ਹੋ ਜਾਊਗੀ ਪਰ ਟਾਈਮ ਬਹੁਤ ਲੱਗ ਜਾਣਾ। ਫਿਰ ਮੈਂ ਫਾਦਰ ਸਾਹਿਬ ਨੂੰ ਕਿਹਾ, ਮੈਂ ਕਿਹਾ ਡੈਡੀ ਇੱਥੇ ਨਾ ਸਿਸਟਮ ਥੋੜ੍ਹਾ ਜਿਹਾ ਹੋਰ ਆ, ਇੱਥੇ ਜਾਂ ਤਾਂ ਬਹੁਤ ਪੈਸੇ ਹੋਣ ਤੁਹਾਡੇ ਕੋਲ ਜਾਂ ਕੰਟੈਕਟਸ ਹੋਣ, ਅਤੇ ਉਸ ਤੋਂ ਬਾਅਦ ਤੁਹਾਡੇ ਕੋਲ ਟੈਲੈਂਟ ਵੀ ਹੋਵੇ ਅਤੇ ਸਹੀ ਟਾਈਮ 'ਤੇ ਤੁਸੀਂ ਸਹੀ ਜਗ੍ਹਾ ਪਹੁੰਚੇ ਹੋਵੋ।
ਹੂੰ ਹਾਂ ਹੂੰ ਹੂੰ ਹੂੰ।
ਤਾਂ ਮੈਂ ਕਿਹਾ ਬਹੁਤ ਕੁਛ ਹੈ ਇੱਥੇ ਨਾ ਵੀ ਮੋਸਟ ਆਫ the energy ਨਿਕਲ ਜਾਂਦੀ ਹੈ ਕਿਸੇ ਇੱਕ ਪੁਆਇੰਟ ਤੋਂ ਦੂਜੇ ਪੁਆਇੰਟ 'ਤੇ ਪਹੁੰਚਣ ਨੂੰ। ਸੋ ਮੈਂ ਕਿਹਾ ਮੈਂ ਪੰਜਾਬ ਆਉਣਾ ਚਾਹੁੰਦਾ।